ਨਾਬਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਬੀਤੇ ਦਿਨ ਨੂੰ ਵਿਅਕਤੀਆਂ ਵੱਲੋਂ ਜਰਨਲ ਸਿੰਘੂਲ ਫਲਾਲੇ ਨਾਮ ਦੇ ਵਿਅਕਤੀ ਤੇ ਪਿਸਤੌਲ ਨਾਲ ਗੋਲੀ ਚਲਾ ਕੇ ਜਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਪਰ ਗੰਨੀਮਤ ਰਹੀ ਇਹ ਗੋਲੀ ਜਰਨੈਲ ਸਿੰਘ ਲਾਲੀ ਦੇ ਸਿਰ ਉਪਲੋਣ ਗਈ ਤੇ ਕਟਾ CCTV ਵਿੱਚ ਕੈਦ ਹੋ ਗਈ। ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਚਾਰ આરોપીਆਂ ਨੂੰ ਗ੍ਰਫਤਾਰ ਕਰ ਲਿਆ ਤੇ ਉਹਨਾਂ ਕੋਲੋਂ ਬਿਨਾ ਲਾਇਸੈਂਸੀ ਰਿਵਾਲਵਰ ਵੀ ਬਰਾਮਦ ਕਰ ਲਿਆ। ਇਸ ਮੌਕੇ ਡੀਐਸਪੀ ਗੁਰਿੰਦਰ ਸਿੰਘ ਬਲਣ ਦੱਸਿਆ ਕਿ ਜਦੋਂ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦਿੱਤਾ ਤਾਂ ਨਾਭਾ ਕੌਤਵਾਲੀ ਦੇ ਐਸਐਚਓ ਵੱਲੋਂ ਫੌਰੀ ਟੀਮਾਂ ਨੂੰ ਬਣਾ ਕੇ ਇਹਨਾਂ ਨੂੰ ਕੁਝ ਘੰਟਿਆਂ 'ਚ ਗ੍ਰਫਤਾਰ ਕਰ ਲਿਆ ਗਿਆ। ਇਹਦੇ ਵਿੱਚ ਕੱਲ ਐਸਐਚਓ ਕੌਤਵਾਲੀ ਨਾਭਾ ਵੱਲੋਂ ਤੇ ਇਹਨਾਂ ਦੀ ਟੀਮ ਵੱਲੋਂ ਇੱਕ ਕੇਸ ਰਜਿਸਟਰ ਕੀਤਾ 137 ਨੰਬਰ ਮੁਕੱਦਮਾ 307 ਅੰਡਰ ਸੈਕਸ਼ਨ 'ਚ ਇਹ ਕੇਸ ਰਜਿਸਟਰ ਹੋਇਆ ਇਹ 5 ਬੰਦਿਆਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਹੈ ਕਿ ਜਰਨੈਲ ਸਿੰਘ ਲਾਲੀ ਜਿਹੜਾ ਮੁਕੱਦਮੇ ਦਾ ਮਦਈ ਹੈ ਉਹਦਾ ਇਹ ਜਿਹੜੇ 4 ਬੰਦੇ ਨੇ ਜਿਦੇ ਵਿੱਚ ਗੁਰਦੀਪ ਸਿੰਘ ਦੀਪੂ ਵਗੈਰਾ ਤੇ ਉਹਦੇ ਸਾਥੀ ਹੀਗੇ ਨੇ ਉਹ ਆਏ ਉਹਨਾਂ ਨੇ ਆ ਕੇ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਸੀ ਤੇ ਇਹਨੂੰ ਕਹਿੰਦੇ ਵੀ ਜਿਹੜਾ ਤੂੰ ਸਾਡੇ ਤੇ ਕੇਸ ਕੀਤਾ ਹੋਇਆ ਕੀ ਇਸਕੀ ਤਰ੍ਹਾਂ ਹੈ ਵੀ ਉਹ ਕੇਸ ਨੂੰ ਵਾਪਸ ਲੈ ਇਸ ਗੱਲ ਲਈ ਇਹਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ ਉਹਨੇ ਕਿਹਾ ਵੀ ਮੈਂ ਕੇਸ ਵਾਪਸ ਨਹੀਂ ਲੈਣਾ ਇਸੇ ਵਜ੍ਹਾ ਰੰਜਸ ਕਰਕੇ ਇਹਦੇ ਤੇ ਉਹਨਾਂ ਨੇ ਫਾਇਰਿੰਗ ਕਰਤੀ ਫਾਇਰਿੰਗ ਤੋਂ ਬਾਅਦ ਜਦੋਂ ਉਹ ਅੱਗੇ ਉਹ ਇੰਨੇ ਵੀ ਉਹਨਾਂ ਨੂੰ ਪੈ ਗਿਆ ਤੇ ਉਹਦੇ ਤੋਂ ਪਿਸਟਲ ਡਿੱਗ ਪਿਆ ਜਿਹੜਾ ਮੇਨ ਬੰਦਾ ਸੀ ਤੇ ਉਹਦੇ ਤੋਂ ਪਿਸਟਲ ਡਿਗਣ ਕਰਕੇ ਫਿਰ ਇਹ ਹੱਥੋਪਾਈ ਹੋ ਗਏ ਜਿਹੜਾ ਮਤਲਬ ਫਿਰ ਇਹ ਦੁਬਾਰਾ ਫਾਇਰਿੰਗ ਨਾ ਕਰ ਸਕੇ ਇਸ ਕਰਕੇ ਉਹਦਾ ਬਚਾਅ ਹੋ ਗਿਆ ਆਦਰਵਾਇਜ਼ ਇਹ ਉਹਦਾ ਜਾਨੇ ਨੁਕਸਾਨ ਕਰ ਸਕਦੇ ਕਿੰਨੇ ਰੌਲੇ ਪਾਏ ਹੋਏ ਇਹ ਇੱਕ ਰਾਉਂਡ ਫਾਇਰ ਉਹਨਾਂ ਚੀਤਾ ਜਿਹੜਾ ਉਹਦੇ ਸਿਰ ਦੇ ਉੱਤੋਂ ਦੀ ਨਿਕਲ ਗਿਆ ਤੇ ਉਹਨੇ ਚਲਾਕੀ ਨਾਲ ਮਤਲਬ ਚੁਸਤੀ ਨਾਲ ਜਿਹੜਾ ਹੈਗਾ ਉਹਦਾ ਆਪਣਾ ਬਚਾਅ ਕਰ ਲਿਆ ਜਦੋਂ ਦੂਜਾ ਰਾਉਂਡ ਫਾਇਰ ਕਰਨ ਲੱਗੇ ਉਹ ਗੋਲੀ ਵਿੱਚ ਫਸ ਗਈ ਫਿਰ ਇਹਨੇ ਉਹਨਾਂ ਨਾਲ ਹੱਥੋਂ ਪਾਈ ਕਰਕੇ ਉਹ ਪਿਸਤਲ ਖੋਲਿਆ ਥੱਲੇ ਡਿੱਗ ਪਿਆ ਤੇ ਬਾਅਦ ਚ ਜਿਹੜਾ ਐਸਐਚਓ ਕੁਤਵਾਲੀ ਸਰਵਜੀਤ ਜੀਮਾ ਜੀ ਨੇ ਬੜੀ ਮੁਸਤੈਦੀ ਨਾਲ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਸਾਰੀ ਟੀਮ ਨੇ ਕੰਮ ਕਰਕੇ ਉਹ ਪਿਸਤੌਲ ਵੀ ਬਰਾਮਦ ਕਰ ਲਿਆ ਤੇ ਜਿਹੜੇ ਚਾਰ ਨੌਜਵਾਨ ਇਹਦੇ ਵਿੱਚ ਜਿਹੜੇ ਅਕਿਊਜ਼ਡ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਅਸੀਂ ਆਪਣੇ ਐਸਐਸਪੀ ਸਾਹਿਬ ਨੂੰ ਸਾਰੀ ਇਹ ਸਵਾਰਦਾਤ ਬਾਰੇ ਦੱਸਿਆ ਜਿਨ੍ਹਾਂ ਨੇ ਵੀ ਇਹ ਗੱਲ ਨੂੰ ਐਪਰੀਸ਼ੀਏਟ ਕੀਤਾ ਵੀ ਪੁਲਿਸ ਨੇ ਬੜੀ ਮੁਸਤਦੀ ਨਾਲ ਤੇ ਬੜੀ ਮਿਹਨਤ ਨਾਲ ਇਹ ਜਿਹੜਾ ਕੇਸ ਸਟ੍ਰੈਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਜਿਹੜਾ ਇੱਕ ਰਹਿੰਦਾ ਜਿਨੇ ਇਹਨਾਂ ਨੂੰ ਪਿਸਟਲ ਸਪਲਾਈ ਕੀਤਾ ਸੀ ਉਹਦੇ ਤੇ ਵੀ ਦਬਿਸ਼ ਦਿੱਤੀ ਜਾ ਰਹੀ ਹੈ ਤੇ ਜਲਦੀ ਉਹਨੂੰ ਵੀ ਗ੍ਰਿਫਤਾਰ ਕਰਕੇ ਇਹਦੀ ਅਗਲੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਜਾਵੇ। ਸਰ ਇਹਨਾਂ ਦਾ ਪੁੱਛਣਾ ਕਿ ਕਿੰਨੇ ਕੁ ਪਿਸਟਲ ਅਸਾਂਸੀ ਹੈ ਜੀ? ਨਹੀਂ ਜੀ ਪਿਸਟਲ ਇਹ 2 ਨੰਬਰ ਦਾ ਹੀ ਹੈ ਦੇਸੀ ਪਿਸਟਲ ਹੈ। ਲਾਇਸੈਂਸੀ ਨਹੀਂ ਹੈਗਾ। ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਉਹਦੇ ਬਾਰੇ ਵੈਰੀਫਾਈ ਕਰਾਂਗੇ ਕਿ ਉਹਦੀ ਕੀ ਬੈਕਗ੍ਰਾਉਂਡ ਹੈ। ਬਾਕੀ ਐਸਐਚਓ ਸਾਹਿਬ ਨੇ ਜਿਵੇਂ ਸਾਰਾ ਰਿਕਾਰਡ ਇਹਨਾਂ ਦਾ ਸਾਫ ਕਰ ਰਿਕਾਰਡ ਚੈੱਕ ਕੀਤਾ। ਤਕਰੀਬਨ ਇੱਕ ਬੰਦੇ ਨੂੰ ਛੱਡ ਕੇ ਬਾਕੀ ਸਾਰਿਆਂ ਤੇ ਕੇਸ ਰਜਿਸਟਰਡ ਨੇ। ਤੇ ਇਵਨ ਜਿਹੜਾ ਮਦਈ ਹੈਗਾ ਕਿਉਂਕਿ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਆ ਉਹਦੇ ਤੇ ਵੀ ਕਾਫੀ ਮਾਮਲੇ ਦਰਜ ਨੇ। ਤੇ ਇਹਦੀ ਢੰਗਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਕੋਈ ਹੋਰ ਚੀਜ਼ ਰਹਿੰਦੀ ਹੈ ਉਹਨੂੰ ਬਿਲਕੁਲ ਉਹਦੇ ਤੇ ਕਨਸੈਂਟਰੇਟ ਕਰਕੇ ਸਾਰੀ ਤਫਤੀਸ਼ ਮੁਕੰਮਲ ਕੀਤੀ ਕਰ ਅਕਿਊਜ਼ਡਾਂ ਦੇ ਨਾਮ ਕੀ ਨੇ ਜੀ ਇਹਦੇ ਵਿੱਚ ਦੇ ਅਕਿਊਜ਼ਡਾਂ ਦੇ ਨਾਮ ਹੈਗੇ ਨੇ ਜੀ ਇੱਕ ਹੈਗਾ ਮੇਨ ਜਿਹੜਾ ਗਰੇਵਾਲ ਕਰਕੇ ਆ ਜੀ ਗੁਰਦੀਪ ਸਿੰਘ ਉਰਫ ਦੀਪੂ ਦਲੱਦੀ ਆ ਜੀ ਇੱਕ ਹਰਦੀਪ ਸਿੰਘ ਗਰੇਵਾਨ ਇੱਕ ਜਗਸੀਰ ਸਿੰਘ ਜੱਗੀ ਆ ਜੀ ਤੇ ਇਹ ਸਾਰੇ ਜਿਹੜੇ ਹੈਗੇ तकरीबन ਨਾਬੇ ਤੇ ਏਰੀਏ ਦੇ ਹੀ ਰਹਿਣ ਵਾਲੇ ਨੇ ਕਿਉਂਕਿ ਦਲੱਦੀ ਪਿੰਡ ਵੀ ਨਾਲ ਹੀ ਹੈਗਾ ਜਿਹੜਾ ਮਦਈ ਮਕਦਮਾ ਉਹਦੇ ਹੀ ਵੀ ਰਿਹੈਸ਼ ਸਰਕੂਲਰ ਰੋਡ ਨਾਬਈ ਹੈਗੀ ਹੈ ਜੀ ਜਿਹੜੇ ਬੁਲਾਇਆ ਗਿਆ ਸੀਗਾ ਜੀ ਉੱਥੇ ਨਹੀਂ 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 ਜੀ ਉਹ ਬਾਈਚਾਸ ਉੱਥੇ ਖੜਾ ਸੀ ਜਾਂ ਇਹਨਾਂ ਨੇ ਮੰਨ ਲਓ ਉਹਦੀ ਬ੍ਰੇਕੀ ਕੀਤੀ ਹੋਏਗੀ ਤੇ ਇਹ ਉਹਨੂੰ ਬੁਲਾਇਆ ਨਹੀਂ ਸੀ ਗਿਆ ਉਹਨੂੰ ਤਾਂ ਪਤਾ ਨਹੀਂ ਸੀ ਵੀ ਮੇਰੇ ਨਾਲ ਆਉ ਵਾਰਦਤ ਕਰਨ ਵਾਲੇ ਨੇ ਜੀ ਇਹ ਜਨੂ ਮਾਰਨ ਦੀ ਨੀਤ ਨਾਲ ਹੀ ਸੀਗਾ ਜੀ ਹਾਂਜੀ ਹਾਂ ਬਿਲਕੁਲ ਇਸੇ ਕਰਕੇ ਅਸੀਂ 307 ਚ ਕੇਸ ਰਜਿਸਟਰ ਕੀਤਾ ਜਿਹੜੇ ਇਹਨਾਂ ਦੇ ਪਰਚੇ ਨੇ ਜੀ ਉਹ ਨਾਬੇ ਜੀ ਨੇ ਕਿਤੇ ਹੋਰ ਥਾਵਾਂ ਤੇ ਵੀ ਦਰਜ ਨੇ ਨਾਬੇ ਚ ਤੋਂ ਦਰਜ ਹੈਗੇ ਨੇ ਪਰ ਇਹਨਾਂ ਦਾ ਕਿਉਂਕਿ ਬਾਕੀ ਰਿਕਾਰਡ ਵੀ ਅਸੀਂ ਖੰਘਾਲ ਰਹੇ ਆ ਆਨਗਵਾਂਡ ਤੇ ਜ਼ਿਲ੍ਹਾ ਤੋਂ ਵੀ ਚੈੱਕ ਕਰ ਰਹੇ ਆ ਉਹ ਸਾਰੀ ਜਿਹੜੀ ਹੈਗੀ ਹੈ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਦੁਬਾਰਾ ਵੀ ਅਪਡੇਟ ਕਰਾਂਗੇ ਇਹ ਪਿਸਤਲ ਕਿੱਥੋਂ ਲੈਂਦਾ ਸੀ ਪਤਾ ਲੱਗੇ ਇਹ ਪਿਸਤਲ ਜਿਹਦੇ ਤੋਂ ਲੈਂਦਾ ਉਹ ਬੰਟੀ ਨਾਂ ਦਾ ਬੰਦਾ ਉਹ ਅਜੇ ਆਇਆ ਨਹੀਂ ਗ੍ਰਿਫਤਾਰ ਨਹੀਂ ਹੋਇਆ ਉਦੀ ਗ੍ਰਫਤਾਰੀ ਤੋਂ ਬਾਅਦ ਇੱਕ ਕਲੀਅਰ ਹੋ ਜਾਏਗਾ ਵੀ ਇਹ ਕਿੱਥੋਂ ਮਤਲਬ ਚੱਲਿਆ ਕਿੱਥੋਂ ਆਇਆ। ਰਿਮਾਨਡ ਤੋਂ ਬਾਅਦ ਹੋਰ ਵੀ ਹ ਹਾਂਜੀ ਹਾਂ ਹੁਣ ਅਸੀਂ ਅੱਜ ਪੇਸ਼ ਕਰਕੇ ਉਹਨਾਂ ਦਾ ਰਿਮਾਨਡ ਹਾਸਲ ਕਰਾਂਗੇ। ਤੇ ਰਿਮਾਨਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਹਸਟਲ ਨੂੰ ਆਰਾਮ ਮਿਲਣਾ ਬੜਾ ਗੰਭੀਰ ਵਿਸ਼ਾ ਕਿਉਂਕਿ ਇਹ ਗੈਂਗਸਟਰਾਂ ਜਾਂ ਜਿਹੜੇ ਜਿਹੜੇ ਗੁੰਡੇ ਅੰਸਰ ਨੇ ਇਹਨਾਂ ਨੂੰ ਇਸ ਤਰ੍ਹਾਂ ਪਿਸਤਲ ਮਿਲਣਾ ਬੜਾ ਗੰਭੀਰ ਵਿਸ਼ਾ ਹੈ। ਦੇਖੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਿਉਂਕਿ ਇਹ ਪਹਿਲਾਂ ਵੀ ਮਤਲਬ ਜਿਹੜੀ ਇਹ ਚੀਜ਼ਾਂ ਰੇਂਜ ਕਰਦੇ ਨੇ ਇੱਕ ਦੂਜੇ ਨਾਲ ਆਪਣੀ ਦੁਸ਼ਮਣੀ ਕੱਢਣ ਲਈ ਬਿਲਕੁਲ ਇਸ ਟੀ ਯੂਨੀਵਰਸਿਟੀ ਡੰਗਾਈ ਨਾਲ ਇਹਦੀ ਪੜਤਾਲ ਕਰਾਂਗੇ ਵੀ ਇਹ ਪਿਸਟਲ ਕਿੱਥੋਂ ਆਇਆ ਇਹਦਾ origin ਕੀ ਹੈ ਕਿ ਕਿਵੇਂ ਚੱਲਿਆ ਤੇ ਕਿਵੇਂ ਇਹਨਾਂ ਤੱਕ ਪਹੁੰਚਿਆ ਉਹ ਵੀ ਇੱਕ ਤਫਤੀਸ਼ ਦਾ ਹਿੱਸਾ ਹੈ ਤੁਹਾਡੇ ਵੱਲੋਂ ਸਮਾਜ ਵਿਰੋਧੀ ਅਨਸਰਾਂ ਨੂੰ ਕੀ ਧਾਰਨਾ ਹੈ ਦੇਖੋ ਇਸ ਸਮਾਜ ਵਿਰੋਧੀ ਅਨਸਰਾਂ ਨੂੰ ਮਤਲਬ ਇਹ ਬਿਲਕੁਲ ਕਲੀਅਰ ਤੁਹਾਡੇ ਮਾਧਿਅਮ ਰਾਹੀਂ ਮੈਂ ਕਰਨਾ ਚਾਹੁੰਦਾ ਵੀ ਕੋਈ ਵੀ ਗੈਰ ਕਾਨੂੰਨੀ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਏਗੀ ਜੇਕਰ ਕੋਈ ਵੀ ਗੈਰ ਕਾਨੂੰਨੀ ਕੰਮ ਕਰਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ଦੁਵਾਈ ਜਾਏਗੀ ਇਸੇ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦਾ ਵੀ ਜਿਹੜੇ ਕੋਈ ਇਹ ਗੈਰ ਕਾਨੂੰਨੀ ਕੰਮ ਕਰਨ ਵਾਲੇ ਜਾਂ ਗੈਂਗਵਾਰ ਵਾਲੀ ਜਿਹੜੀ ਗੱਲ ਹੈ ਉਹ ਬਿਲਕੁਲ ਬਾਝ ਆ ਜਾਣ ਨਹੀਂ ਤਾਂ ਉਹਨਾਂ ਦੇ ਖਿਲਾਫ ਅਸੀਂ ਪ੍ਰੋਪਰ ਸ਼ਿਕੰਜਾ ਕਸਾਂਗੇ ਤੇ ਜਿਹੜੀ ਕਾਨੂੰਨੀ ਪ੍ਰਕਿਰਿਆ ਉਹਨਾਂ ਨੂੰ ਭੁਗਤਣੀ ਪਵੇਗੀ ਪੁਲਿਸ ਵੱਲੋਂ ਇਹ ਕਿੰਨੇ ਘੰਟਿਆਂ ਵਿੱਚ ਸੋਲਵ ਕੀਤਾ ਇਹ ਦੇਖੋ ਜੀ ਪੁਲਿਸ ਦੀ ਜਿਹੜੀ ਇਸ ਸਾਰੇ ਕੇਸ ਵਿੱਚ ਕਾਰਗੁਜ਼ਾਰੀ ਬਹੁਤ ਹੀ ਤਾਬਲੇ ਤਾਰੀਫ ਹੈ ਤੇ ਇਹ ਦੇਖੋ ਕੱਲ ਤਕਰੀਬਨ 3:30-4 ਵਜੇ ਦੀ ਵਾਰਦਾਤ ਹੈ ਔਰ ਓਵਰਨਾਈਟ ਕੰਮ ਕਰਕੇ ਸਾਡੀ ਟੀਮ ਨੇ ਇਹਨੂੰ ਸਾਰੇ ਕੇਸ ਨੂੰ ਟ੍ਰੇਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕੀਤੇ ਨੇ ਮਤਲਬ ਜੇ ਕਹਿ ਲਈਏ ਤਾਂ ਇਹ ਕੁਝ ਘੰਟਿਆਂ 'ਚ ਹੀ ਸਾਰਾ ਕੰਮ ਜਿਹੜਾ ਹੈਗਾ ਇਹਨੂੰ ਸਿਰੇ ਲਾ ਦਿੱਤਾ ਗਿਆ ਜੀ ਗੱਡੀ ਵੀ ਬਰੰਪਤ ਕਰ ਲਈ ਜੀ ਹਾਂਜੀ ਗੱਡੀ ਵੀ ਜਿਹੜੀ ਸਵਿਫਟ ਡਿਜ਼ਾਇਰ ਕਾਰ ਸੀ ਜਿਹਦੇ ਤੇ ਆਏ ਸੀ ਮਾਰਨ ਲਈ ਉਹ ਵੀ ਕਾਰ ਅਸੀਂ ਕਵਰ ਕਰ ਲਈ